ਤੇ ਦੋਸਤੋ, ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਤੁਹਾਨੂੰ DPC Punjabi ਤੇ ਦਿਖਾ ਰਹੇ ਹਾਂ। ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ, ਇਸੇ ਤਰ੍ਹਾਂ ਹੀ ਬਣੇ ਰਹੋ ਤਾਂ ਕਿ ਹਰ ਤਸਵੀਰ ਤੁਹਾਡੇ ਤੱਕ ਪਹੁੰਚ ਸਕੇ। ਸ਼ਾਹਪੁਰ ਅਫਗਾਨਾ ਬਲਾਕ ਦਲਾਂਗ- ਦਰਾਂਗਲਾ ਦੇ ਵਿੱਚ ਪਹੁੰਚਿਆ। ਤਿੰਨ ਤੋਂ ਚਾਰ ਘਰ ਤੁਸੀਂ ਪਹਿਲੀਆਂ ਵੀਡੀਓ ਦੇ ਵਿੱਚ ਵੇਖ ਚੁੱਕੇ ਹੋ ਤੇ ਲਗਾਤਾਰ ਵੀਡੀਓ ਜਿਹੜੀਆਂ ਬਣਾ ਕੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਲੋਕ ਖੁਦ ਆ ਆ ਕੇ ਜਿਹੜਾ ਆ ਉਹ ਅ, ਸਾਨੂੰ ਜਿਹੜਾ ਆ ਕਹਿ ਰਹੇ ਆ ਵੀ ਸਾਡੇ ਘਰਾਂ ਦੇ ਹਾਲਾਤ ਵੇਖੋ ਜਾਂ ਸਾਡੇ ਜਿਹੜੇ ਨੇ ਹਾਲਾਤ ਵੇਖੋ। ਮਾਤਾ ਸਾਨੂੰ ਕਹਿ ਰਹੀ ਸੀ ਵੀ ਅ, ਸਾਡੇ ਵੀ ਘਰ ਦਾ ਜਿਹੜਾ ਆ ਉਹ ਹਾਲ ਆ ਕੇ ਅ, ਦੇਖ ਲਵੋ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਜਿਹੜੇ ਨੇ ਉਹ ਮੰਦੇ ਹਾਲ ਹੋਏ ਪਏ ਨੇ। ਤੇ ਇੱਧਰ ਤਸਵੀਰ ਜਿਹੜੀ ਹੈ ਉਹ ਵੀ ਕਾਫੀ ਜ਼ਿਆਦਾ ਜਿਹੜੀ ਹੈ ਭਿਆਨਕ ਜਿਹੜੀ ਤਸਵੀਰ ਆਪਾਂ ਜੇਕਰ ਕਹਿ ਲਈਏ ਤੇ ਬਹੁਤ ਜ਼ਿਆਦਾ ਮੰਦੇ ਹਾਲ ਨੇ। ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਵੀ ਆਹ ਪੂਰੀ ਦੀ ਪੂਰੀ ਜਿਹੜੀ ਇਹ ਡਿੱਗ ਪਈ ਹੈ। ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਦੇ ਵਿੱਚ ਵੀ ਗਾਰਡਰ ਲੰਬਾਰੀ ਘਰ ਦੇ ਕਮਰੇ ਦੇ ਅੰਦਰ ਲੱਗੀ ਹੋਈ ਸੀ, ਪਰ ਇੱਧਰਲਾ ਨੁੱਕਰ ਹੀ ਜਿਹੜੀ ਉਹ ਪੂਰੀ ਦੀ ਪੂਰੀ ਡਿੱਗ ਪਈ। ਹਾਲਾਂਕਿ ਲੱਖਾਂ ਰੁਪਈਆ ਲਾ ਕੇ ਜਿਹੜਾ ਇਹ ਘਰ ਬਣਦੇ ਆ ਬੜੀ ਮੁਸ਼ਕਲ ਦੇ ਨਾਲ। ਇੱਕ ਮਜ਼ਦੂਰ ਬੰਦੇ ਵਾਸਤੇ ਘਰ ਬਣਾਉਣਾ ਜਿਹੜਾ ਨਾ ਉਹ ਸਭ ਤੋਂ ਜ਼ਿਆਦਾ ਔਖਾ ਆ। ਜਦੋਂ ਇੱਕ ਮਜ਼ਦੂਰ ਬੰਦਾ ਜਿਹੜਾ ਆ ਉਹ ਘਰ ਬਣਾਉਂਦਾ ਆ ਤੇ ਉਹਦੇ ਵਾਸਤੇ ਜਿਹੜਾ ਆ ਸਭ ਤੋਂ ਜ਼ਿਆਦਾ ਜਿਹੜਾ ਆ ਔਖਾ ਹੁੰਦਾ ਆ। ਪਰ ਫਿਲਹਾਲ ਜਿਹੜਾ ਆ ਉਹ ਤੁਹਾਨੂੰ ਜਿਹੜੀ ਉਹ ਦਿਖਾਉਣ ਦੀ ਜਿਹੜੀ ਕੋਸ਼ਿਸ਼ ਆਪਾਂ ਕਰਦੇ ਪਏ ਆ ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ DPC Punjabi ਤੇ ਤਸਵੀਰਾਂ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਸਟਾਰਟ ਐਂਟਰ ਹੁੰਦਾ ਸਾਰੀ, ਹਾਲੇ ਕਿ ਘਰ ਬਣਾਇਆ ਤੇ ਘਰ ਬਣਦਿਆਂ ਬਾਅਦ ਹਾਲੇ ਚਾਅ ਵੀ ਸ਼ਾਇਦ ਪੂਰੇ ਨਹੀਂ ਹੋਏ ਘਰ ਦੇ ਤੇ ਘਰ ਜਿਹੜਾ ਆ ਉਹ ਡਿੱਗ ਪਿਆ ਆ। ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਤੇ ਹਾਲਾਤ ਜਿਹੜੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਹਾਲੇ ਜਿਹੜਾ ਆ ਮੇਰੇ ਖਿਆਲ ਨਾਲ ਥੋੜੀ ਦੇਰ ਹੀ ਪਹਿਲਾਂ ਸ਼ਾਇਦ ਘਰ ਬਣਾਇਆ ਹੋਵੇ, ਪਰ ਘਰ ਦੇ ਹਾਲਾਤ ਆ ਜਿਹੜੇ ਉਹ ਕਾਫੀ ਜ਼ਿਆਦਾ ਜਿਹੜੇ ਨੇ ਅ, ਅੰਦਰਾਂ ਦੇ ਜਿਹੜੇ ਨੇ ਉਹ ਬਦ ਤੋਂ ਬੱਤਰ ਹੋਏ ਪਏ ਨੇ। ਅੰਦਰ ਦੀਆਂ ਤਸਵੀਰਾਂ ਵੀ ਅ, ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਲਾਈਟ ਲੂਟ ਦੀ ਥੋੜੀ ਪ੍ਰੋਬਲਮ ਜਿਹੜੀ ਅਜੇ ਵੀ ਚੱਲਦੀ ਪਈ ਹੈ, ਜਿਹਦੇ ਕਰਕੇ ਜਿਹੜਾ ਆ ਉਹ ਸ਼ਾਇਦ ਜਿਹੜਾ ਦਿਖਾਉਣ ਦਾ ਔਖਾ ਹੋ ਗਿਆ ਆ। ਇਹ ਘਰ ਦਾ ਜਿਹੜਾ ਸਟੋਰ ਰੂਮ ਸੀ ਉਹਦੀ ਵੀ ਜੇਕਰ ਤਸਵੀਰ ਦਿਖਾਈਏ ਤੇ ਤੁਸੀਂ ਦੇਖਦੇ ਪਏ ਹੋ ਵੀ ਅੰਦਰੋਂ ਪੂਰੀ ਤਰ੍ਹਾਂ ਜਿਹੜੇ ਆ ਘਰਾਂ ਦੀ ਬਰਬਾਦੀ ਜਿਹੜੀ ਹੋ ਚੁੱਕੀ ਹੈ। ਪੂਰੇ ਘਰਾਂ ਦੇ ਜਿਹੜੇ ਨੇ ਉਹ ਸਮਾ ਸਾਜੋ ਸਮਾਨ ਜਿਹੜੇ ਨੇ ਉਹ ਅੰਦਰ ਹੀ ਜਿਹੜੇ ਨੇ ਗਲ ਚੁੱਕੇ ਨੇ। ਤੇ ਹੜ੍ਹ ਦੇ ਨਾਲ ਜਿਹੜੀ ਬੋ ਇੱਥੇ ਜੇ ਕੋਈ ਸੱਪ ਸਪੋਲਾ ਆ ਜਾਵੇ ਜਾਂ ਘਰ ਦੇ ਵਿੱਚ ਕੋਈ ਉਹੋ ਜਿਹਾ ਕੀੜਾ ਮਕੌੜਾ ਆ ਜਾਵੇ ਤੇ ਮੇਰੇ ਖਿਆਲ ਨਾਲ ਬੱਚਿਆਂ ਦੇ ਨਾਲ ਸ਼ਾਇਦ ਉਹ ਵੀ ਜਿਹੜਾ ਆ ਔਖਾ ਹੋ ਸਕਦਾ ਹੈ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਮੰਦੇ ਹੋਏ ਪਏ ਨੇ, ਬਹੁਤ ਜ਼ਿਆਦਾ ਮੰਦੇ ਜਿਹੜੇ ਆ ਉਹ ਹਾਲਾਤ ਹੋਏ ਪਏ ਨੇ। ਤੇ ਹਾਲਾਤ ਤੁਹਾਨੂੰ ਘਰਾਂ ਦੇ ਦਿਖਾਏ, ਅਜੇ ਵੀ ਜਿਹੜੀ ਸਲਾਬ ਜਿਹੜੀ ਹੈ ਨਹੀਂ ਗਈ ਤੇ ਅੰਦਰੋਂ ਜਿਹੜੀ ਹੈ ਉਹ ਹੜ੍ਹ ਦੇ ਪਾਣੀ ਦੇ ਨਾਲ, ਸਮਾਨ ਗਲਣ ਦੇ ਨਾਲ, ਮਿੱਟੀ ਧਸਣ ਦੇ ਨਾਲ ਜਿਹੜੀ ਸਮੈਲ ਵੀ ਇੰਨੀ ਜ਼ਿਆਦਾ ਆ ਰਹੀ ਹੈ ਕਿ ਖੜਾ ਹੋਣਾ ਮੁਸ਼ਕਲ ਹੈ। ਪਰ ਪਰਿਵਾਰ ਕਿਵੇਂ ਰਹਿ ਰਿਹਾ ਆ, ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਕਿਵੇਂ ਦੇ ਨੇ, ਉਹ ਵੀ ਗੱਲਬਾਤ ਜਿਹੜੀ ਹੈ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦਾ ਕਰਾਂਗੇ। ਵੀਰ ਦੇ ਨਾਲ ਗੱਲਬਾਤ ਕਰਾਂਗੇ, ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਧਰ ਵੀ ਜਿਹੜੀਆਂ ਨੇ ਉਹ ਤਸਵੀਰਾਂ ਜਿਹੜੀਆਂ ਅ, ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਤੁਸੀਂ ਲਗਾਤਾਰ ਜਿਹੜਾ ਬਣੇ ਹੋਏ ਹੋ। ਇੱਧਰ ਭਾਈ ਦਿਖਾਓ, ਆ ਦੇਖੋ ਹਾਲਾਤ, ਇਹ ਸਾਜੋ ਸਮਾਨ ਉਹਨਾਂ ਨੇ ਇੱਕ ਸਮਾਨ ਦੇ ਉੱਤੇ ਸਮਾਨ ਜਿਹੜਾ ਆ ਉਹ ਢੇਰ ਲਾਏ ਹੋਏ ਨੇ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਹਾਲਾਤ ਜਿਹੜੇ ਨੇ ਇੱਧਰ ਦੇਖੋ ਕਿੰਨੇ ਜ਼ਿਆਦਾ ਜਿਹੜੇ ਨੇ ਉਹ ਬੱਤਰ ਹੋਏ ਪਏ ਨੇ। ਭਾਜੀ ਆਹ ਦੇਖੋ ਕਿੰਨੇ ਜ਼ਿਆਦਾ ਯਾਰ, ਕੀ ਇਹ ਚੀਜ਼ ਵਿਖਾਓ, ਆਹ ਦੇਖੋ ਅੰਦਰਾਂ ਦੇ ਜਿਹੜੇ ਨੇ ਹਾਲਾਤ ਲੋਕਾਂ ਦੇ ਘਰਾਂ ਦੇ ਇੰਨੇ ਜ਼ਿਆਦਾ ਮਾੜੇ ਨੇ। ਇਸ ਟਾਈਮ ਅਸੀਂ ਸ਼ਾਹਪੁਰ ਅਫਗਾਨਾ ਦੇ ਵਿੱਚ ਮੌਜੂਦ ਆ। ਸ਼ਾਇਦ ਹੁਣ ਤਾਂ ਇੱਥੇ ਰਹਿਣ ਤੋਂ ਵੀ ਡਰ ਲੱਗਦਾ ਹੋਵੇਗਾ ਵੀ ਕੱਲ ਨੂੰ ਕੁਝ ਹੋ ਨਾ ਜਾਵੇ, ਕਿਉਂਕਿ ਛੱਤਾਂ ਮਾੜੀਆਂ ਹੋ ਗਈਆਂ ਨੇ। ਜਿਵੇਂ ਜਿਵੇਂ ਧੁੱਪਾਂ ਲੱਗਣਗੀਆਂ ਤਿਵੇਂ ਤਿਵੇਂ ਜਿਹੜੇ ਆ ਬਾਲੇ ਟੁੱਟਣ ਦੇ ਜਿਹੜੇ ਖਦਸ਼ੇ ਨੇ ਉਹ ਪੈਦਾ ਹੋ ਸਕਦੇ ਨੇ, ਬਾਲੇ ਟੁੱਟ ਸਕਦੇ ਨੇ, ਘਰਾਂ ਦਾ ਨੁਕਸਾਨ ਹੋ ਸਕਦਾ ਆ। ਇਹ ਤੁਸੀਂ ਦੇਖਦੇ ਪਏ ਹੋ ਵੀ ਅਹ, ਅਹ, ਜਿਹੜੀਆਂ ਬਾਰੀਆਂ ਸਾਰੀਆਂ ਨੇ ਇਹ ਕਿੰਨਾ ਜ਼ਿਆਦਾ ਜਿਹੜਾ ਆ ਨੁਕਸਾਨ ਹੋਇਆ ਪਿਆ ਆ। ਤੇ ਆਓ ਗੱਲਬਾਤ ਕਰਨ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਆ ਮਾਤਾ ਜੀ ਦੇ ਨਾਲ ਤੇ ਅ, ਪਰਿਵਾਰ ਦੇ ਨਾਲ। ਇਹ ਦੋਨੇ ਪਰਿਵਾਰ ਤੁਹਾਡੇ ਨੇ?
ਨਹੀਂ, ਅਲੱਗ ਹੈ।
ਇਹ ਅਲੱਗ ਹੈ ਤੇ ਉਹ ਅਲੱਗ ਆ। ਤੇ ਵਿੱਚੋਂ ਦੀ ਆਉਣ ਜਾਣ ਵਾਸਤੇ ਰੱਖਿਆ ਵੈਸੇ ਹੀ?
ਉੱਦਾਂ ਹੀ ਰੱਖਿਆ ਦਾ, ਉਹ ਫਿਰ ਅਮ, ਉੱਥੇ ਚੱਲ ਜਾਂਦੇ ਨੇ ਕੰਮ ਕਰਨ ਆਪਣਾ, ਹਾਂਜੀ, ਦਿਹਾੜੀ ਲਾਣੀ ਤੇ ਫਿਰ ਨਿਆਣੇ ਰਹਿੰਦੇ ਨਿੱਕੇ ਨਿੱਕੇ ਘਰ, ਤੇ ਫਿਰ ਤਾਂ ਕਰਕੇ ਇੱਧਰ ਨੂੰ ਉਤਰਾ ਇਹਨਾਂ ਦਾ ਬੂਹਾ।
ਕੰਮ ਕਰਨ ਚੱਲ ਜਾਂਦੇ ਤੇ ਚਲੋ ਮਗਰੋਂ ਅਹ, ਰੱਖਣਾ। ਹਾਂ, ਤੇ ਕਿੰਨਾ ਕੁ ਨੁਕਸਾਨ ਹੋਇਆ ਮਾਤਾ ਤੁਹਾਡੇ ਉੱਤੇ?
ਹਾਂਜੀ, ਨੁਕਸਾਨ ਬਥੇਰਾ, ਫਰਿੱਜਾਂ ਖਰਾਬ ਹੋ ਗਈਆਂ, ਮਸ਼ੀਨਾਂ ਖਰਾਬ ਹੋ ਗਈਆਂ ਤੇ ਬਾਕਸ ਬੈੱਡ ਵੀ।
ਬਾਕਸ ਬੈੱਡ ਕਿੰਨੇ ਕਿ- ਕਿ- ਕਦੋਂ ਕੁ ਜੀ ਬਣਾਇਆ? ਮੇਰੇ ਖਿਆਲ ਨਾਲ ਬਣਾਇਆ ਵੀ ਥੋੜੇ ਚਿਰ ਹੀ ਹੋਇਆ,
ਥੋੜਾ ਚਿਰ ਹੀ ਹੋਇਆ ਤੇ ਚਾਰ ਪੰਜ ਸਾਲ ਹੀ ਹੋਇਆ।
ਚਾਰ ਪੰਜ ਸਾਲ ਹੋਇਆ।
ਹਾਂਜੀ।
ਅਜੇ ਨਵੇਂ ਘਰ ਦਾ ਚਾਅ ਵੀ ਨਹੀਂ ਲੱਥਾ ਸੀ।
ਨਾ ਨਾ, ਅਜੇ ਲੱਥਾ ਹੀ ਨਹੀਂ ਚਾਅ ਵੀ। ਪੇਟੀਆਂ ਦੇਖੋ, ਅਜੇ ਅੰਦਰ ਹੀ ਸਮਾਨ ਕੁੜੀ ਦਾ ਦਾਜ ਹੀ ਉਹ ਵੀ ਵਿੱਚੇ ਹੀ ਰਹਿ ਗਿਆ ਦਾ। ਕਿੰਨਾ ਨੁਕਸਾਨ ਹੋਇਆ। ਦਾਣਾ ਪੱਕਾ ਜਿਹੜਾ ਉਹ ਵੀ ਖਰਾਬ ਹੋ ਗਿਆ, ਡਰੰਮਾਂ ਚੋਂ ਡਰੰਮ ਉੱਤੇ ਸੁੱਟੇ ਦੇ ਨੇ ਕੋਠੇ ਤੇ। ਕੀ ਕਰੀਏ ਫਿਰ? ਦਾਣਾ ਫੱਕਾ ਚੌਲ ਹੀ, ਦਾਣਾ ਪੱਕਾ ਹੀ ਉਹ ਖਰਾਬ ਹੋ ਗਏ।
ਤੇ ਸਮਾਨ ਕਿੰਨਾ ਕੁ ਘਰਾਂ ਦਾ?
ਬਸ ਸਮਾਨ ਵੀ ਬਥੇਰਾ ਮ- ਸਾਰਾ ਖਰਾਬ ਹੋ ਗਿਆ। ਕੋਈ ਜੀਣ ਥੋੜਾ ਆ ਸਾਡਾ। ਮਸਾਂ ਅਜੇ ਵ- ਮ- ਦਿਹਾੜੀਆਂ ਬੱਚਿਆਂ ਲਾ ਲਾ ਕੇ ਤੇ ਕੀਤਾ ਸੀ, ਸਿਰ ਟਕਾਇਆ ਸੀ ਤੇ ਉਹ ਵੀ ਨਹੀਂ ਕੱਖ ਵੀ। ਹਾਂਜੀ,
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਆ?
ਕੱਖ ਵੀ ਨਹੀਂ ਕਹਿ ਕੇ ਜਾਂਦੇ ਆ, ਵੇਖ ਜਾਂਦੇ ਨੇ ਤੇ ਚੱਲ ਜਾਂਦੇ ਨੇ। ਕੀ ਅਮ, ਕਰਦੇ ਨੇ? ਕੁਛ ਵੀ ਨਹੀਂ ਕਰਦੇ।
ਚਲੋ ਸੰਸਥਾਵਾਂ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ ਤਾਂ ਕਿ ਅ, ਇਹਨਾਂ ਲੋਕਾਂ ਦਾ ਵੀ ਜਿਹੜਾ ਆ ਹੱਲ ਹੋ ਸਕੇ। ਵੀਰ ਦੇ ਨਾਲ ਗੱਲਬਾਤ ਕਰ ਲੈਂਦੇ ਆ ਵੀ ਵੀਰ ਵੀ ਕੀ ਕਹਿਣਾ ਚਾਹੁੰਦਾ। ਵੀਰ ਜੀ, ਕੀ ਕਾਰੋਬਾਰ ਕਰਦੇ ਹੋ ਤੁਸੀਂ?
ਕਾਰੋਬਾਰ ਪੱਲੇਦਾਰੀ ਕਰੀਦੀ ਆ, ਦਿਹਾੜੀ ਧੱਪਾ ਹੀ ਕਰੀਦਾ ਜੀ।
ਅੱਛਾ, ਪੱਲੇਦਾਰੀ ਕਰਦੇ, ਦਿਹਾੜੀ ਦਾ ਪਾਈ।
ਦਿਹਾੜੀ ਮਿਲ ਜੇ ਤੇ ਲਾ ਲਈ ਦਿਹਾੜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਲਗਭਗ ਹੋ ਗਿਆ?
ਨੁਕਸਾਨ ਤੇ ਕਾਫੀ ਹੋ ਚੁੱਕਾ, ਬੈੱਡ ਖਰਾਬ ਹੋ ਗਏ ਆ, ਦਾਣੇ ਚਾਰ ਕੁਆਂਟਲ ਚੌਲ ਖਰਾਬ ਹੋ ਗਏ, ਚਾਰ ਕੁਆਂਟਲ ਕਣਕ ਖਰਾਬ ਹੋ ਗਈ ਆ।
ਹੂੰ ਹੂੰ
ਬਾਕੀ ਬੈੱਡ ਐਰਾ ਵਗੈਰਾ ਘਰ ਦੀਆਂ ਨੀਆਂ ਬਹਿ ਗਈਆਂ ਅੰਦਰੋਂ ਬਾਹਰੋਂ ਸਾਰੇ।
ਕਿੰਨਾ ਕੁ ਚਿਰ ਪਹਿਲਾਂ ਘਰ ਬਣਾਇਆ ਸੀ?
ਇਹ ਹੋ ਗਿਆ ਪੰਜ ਕੁ ਸਾਲ ਹੋਇਆ ਬਣਾਇਆ, ਸਾਡੇ ਕੋਲ ਤਾਂ ਪਲਸਤਰ ਵੀ ਨਹੀਂ ਹੁੰਦਾ ਪਿਆ ਅਜੇ। ਦਿਹਾੜੀਦਾਰ ਨੇ ਪਲਸਤਰ ਕਰਾਉਣਾ ਕਿ ਰੋਟੀ ਪੂਰੀ ਕਰਨੀ ਹੈ ਕਿ ਕੀ ਕੁਛ ਕਰਨਾ।
ਪਰ ਹੁਣ ਪਲਸਤਰ ਤੇ ਦੂਰ ਦੀ ਗੱਲ, ਹੁਣ ਤੇ ਕੰਧਾਂ ਵੀ ਜਿਹੜੀਆਂ ਨੇ।
ਬਹਿ ਗਈਆਂ ਹੁਣ
ਹਾਂਜੀ ਹਾਂਜੀ, ਜੇ ਆਹ ਵਾਲੀ ਕੰਧ ਬਹਿ ਜਾਂਦੀ ਤੇ ਆਹ ਸਾਰਾ ਲੈਂਟਰ ਥੱਲੇ ਆ ਜਾਣਾ ਸੀ। ਰਸੋਈ ਦਾ ਵੀ ਔਕੜਾ ਲੈਂਟਰ ਵੀ ਬਹਿੰਦਾ ਪਿਆ, ਅੰਦਰਾਂ ਚੋਂ ਬਹਿੰਦੇ ਪਏ ਆ।
ਉਹ ਵੀ ਰਹੀ ਹੈ ਕਿਰਨ ਜਿਹਾ ਦਾ।
ਇਹ ਜਦੋਂ ਨੁੱਕਰ ਡਿੱਗੀ ਉਦੋਂ ਤੁਸੀਂ ਘਰੇ ਸੀ?
ਨਾ।
ਹਾਂਜੀ, ਘਰੇ ਹੀ।
ਤੇ ਬੱਚੇ ਕਿੰਨੇ ਨੇ ਤੁਹਾਡੇ?
ਜਦੋਂ ਡਿੱਗੀ ਆਈ ਫਿਰ ਐਂ ਕੰਧ ਢਾਹ ਕੇ ਥੱਲੇ ਸੁੱਟਤੀ ਆ ਵਾਲੀ।
ਤੇ ਉੱਤੇ ਨਾ ਡਿੱਗ ਪਏ ਕਿਤੇ?
ਹਾਂਜੀ, ਉੱਤੇ ਨਾ ਡਿੱਗ ਪਏ ਗਏ ਤੇ ਪਾਣੀ ਘਰ ਨੰਨਾ ਪਾਣੀ ਹੋ ਗਿਆ, ਜੋ ਬੈੱਡ ਬੁੱਡ ਸਾਰਾ ਕੁਝ ਖਰਾਬ ਹੋ ਗਿਆ।
ਸਾਨੂੰ ਤੇ ਕੱਢ ਹੜਿਆ ਇਹਨਾਂ ਨੇ ਸ਼ਹਿਰ।
ਬੱਚੇ ਕਿੰਨੇ ਜੇ?
ਬੱਚੇ ਤੇ ਮੇਰੇ ਨਹੀਂ ਹੈਗੇ ਬੱਚੇ, ਦੂਸਰੇ ਮੇਰੇ ਭੈਣ ਭਰਾ ਹੈਗੇ ਆ, ਭਰਾਵਾਂ
ਅੱਛਾ, ਨਾ ਉਹਨਾਂ
ਪੰਜ
ਦੇ ਹੈਗੇ ਨੇ।
ਦੇ।
ਛੇ ਬੱਚੇ।
ਹਾਂਜੀ।
ਤੇ ਕਾਫੀ ਜ਼ਿਆਦਾ ਜੇ ਆਪਾਂ ਗਿਣਤੀ ਲਾ ਲਈਏ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨਿਸ਼ਕਾਨ ਤੇ ਚੌਲਾਂ ਦਾ ਹੀ ਅੱਵਲ ਸਾਡਾ ਦੋ ਹਜ਼ਾਰ।
ਗਿਣਤੀ ਲਾ ਲਈ ਕਾਫੀ ਹੋ ਗਿਆ, ਡੇਢ ਦੋ ਲੱਖ ਦਾ ਨੁਕਸਾਨ ਤੇ ਹੋ ਹੀ ਗਿਆ ਹੁਣ। ਬੈੱਡ ਬੁੱਡ ਜੋ ਲਟਰ ਪਟਰ, ਗਿਣਤੀ ਦਾ ਤੇ ਹੁਣ ਹਿਸਾਬ ਹੀ ਨਹੀਂ ਹੈਗਾ। ਫਰਿੱਜਾਂ ਹੀ ਦੋ ਤਿੰਨ, ਬੈੱਡ ਹੀ ਬਾਕਸ, ਤੁਹਾਨੂੰ ਪਤਾ ਹੀ ਘਰਾਂ ਦਾ ਸਮਾਨ ਜਿਹੜਾ ਹੁੰਦਾ।
ਜਿੰਨਾ ਵੀ ਪਰਿਵਾਰ ਵਿੱਚ ਰਹਿੰਦਾ ਸੀ ਉਹਨਾਂ ਦਾ ਵੱਖਰਾ ਵੱਖਰਾ ਸਮਾਨ ਸਾਰਾ ਹੀ।
ਹਾਂਜੀ ਹਾਂਜੀ, ਸਾਰਾ ਹੀ ਖਰਾਬ ਹੋ ਗਿਆ ਜੀ। ਦਾਣਾ ਫੱਕਾ ਜੋ ਵੀ ਹੈ ਸਾਰਾ ਕੁਝ ਮਿੱਟੀ ਹੋ ਗਿਆ।
ਅਸਲ 'ਚ ਗੱਲ ਇਦਾਂ ਹੈ ਵੀ ਇੱਕ ਇੱਕ ਛੱਤ ਥੱਲੇ ਤਿੰਨ ਤਿੰਨ ਚਾਰ ਚਾਰ ਪਰਿਵਾਰ ਰਹਿ ਰਹੇ ਨੇ ਤੇ ਘਰਾਂ ਦਾ ਵੱਖਰਾ ਵੱਖਰਾ ਸਮਾਨ ਜਿਹੜਾ ਆ ਇੱਕੋ ਇੱਕੋ ਘਰ ਦੇ ਵਿੱਚ ਨੁਕਸਾਨਿਆ ਗਿਆ। ਇੱਧਰ ਵੀ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਦੂਸਰੇ ਘਰ ਦੇ ਵਿੱਚ ਵੀ ਜਿੱਥੇ ਆ ਅ, ਪਹੁੰਚੇ ਸੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਵੀ ਕੀ ਕਰਦੇ ਹੋ ਤੁਸੀਂ?
ਮੈਂ ਲੱਕੜੀ ਦਾ ਕੰਮ ਕਰਦਾ।
ਲੱਕੜ ਦਾ ਕੰਮ?
ਹਾਂਜੀ।
ਮਿਸਤਰੀ ਗਏ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਫਿਰ?
ਨੁਕਸਾਨ ਆ ਵੇਖ ਲਓ ਤੁਹਾਡੇ ਸਾਹਮਣੇ ਬਥੇਰਾ ਹੋ ਗਿਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਆਇਆ ਵੀ ਚਲੋ ਸਾਡਾ ਮਾੜਾ ਮੋਟੇ ਕਮਰੇ ਕੁਮਰੇ ਪੈ ਜਾਂਦੇ ਚੱਲ।
ਕਿੰਨੇ ਬੱਚੇ ਜੇ?
ਮੇਰੇ ਬੱਚੇ ਤਿੰਨ ਆ।
ਤਿੰਨ ਬੱਚੇ ਨੇ?
ਹਾਂਜੀ।
ਤੇ ਕੰਮ ਇੱਥੇ ਲੋਕਲ ਹੀ ਕਰਦੇ ਹੋ, ਬਾਹਰ ਕਰਦੇ ਹੋ ਕਿਤੇ?
ਨਹੀਂ, ਮੈਂ ਸ੍ਰੀਨਗਰ ਕਰਦਾ ਰਿਹਾ।
ਅੱਛਾ, ਸ੍ਰੀਨਗਰ ਕੰਮ ਕਰਦੇ।
ਹਾਂਜੀ।
ਤੇ ਜਿੱਦਣ ਹੜ੍ਹ ਆਇਆ ਉਦਣ ਇੱਥੇ ਹੀ ਜਾਂ ਉਧਰੋਂ ਆਏ ਹੋ?
ਉਧਰੋਂ ਆਇਆ ਹੈ।
ਉਧਰੋਂ ਆਏ ਹੋ?
ਹਾਂਜੀ।
ਜਦੋਂ ਪਤਾ ਲੱਗਾ ਵੀ ਹੜ੍ਹ ਆ ਗਿਆ?
ਹਾਂਜੀ ਹਾਂਜੀ, ਉਦੋਂ ਤੇ ਪਾਣੀ ਬੜਾ ਹੀ ਬੜਾ ਬੜਾ ਡੂੰਘਾ ਸੀ, ਜਦੋਂ ਮੈਂ ਬਾਹਰ ਹੀ ਰਿਹਾ ਸਗੋਂ।
ਪਿੰਡ- ਪਿੰਡ ਆਉਣਾ ਵੀ ਔਖਾ ਹੋ ਗਿਆ।
ਹਾਂਜੀ, ਦੀਨਾ ਨਗਰ ਹੀ ਪਾਣੀ ਚਾਲੂ ਹੋ ਪਿਆ ਸੀ।
ਅਹ ਭੈਣ, ਜਦੋਂ ਪਾਣੀ ਆਇਆ ਘਰ ਵਾਲਾ ਬਾਹਰ ਹੀ, ਬੱਚਿਆਂ ਨੂੰ ਕਿਵੇਂ ਜਿਹੜਾ ਆ ਬਾਹਰ ਕੱਢਿਆ ਫਿਰ?
ਬੱਚਿਆਂ ਨੂੰ ਮੱਕੀ ਪਾਣੀ ਦੇ ਵਿੱਚੋਂ ਹੀ ਕੋਠੇ ਚਾੜਿਆ ਤੇ ਕੋਠੇ ਤਰਪਾਲ ਲਾ ਕੇ ਬਸ ਉੱਥੇ ਅਸੀਂ ਬਹਿਣ ਬੂਹਣ ਦਾ ਦੋ ਤਿੰਨ ਦਿਨ ਤਾਂ ਆਪਾਂ ਭੁੱਖੇ ਰਹੇ। ਉਹ ਫਿਰ ਇੱਧਰੋਂ ਮੁੰਡੇ ਆਏ ਸੀ ਸਰਪੰਚਾਂ ਦੇ ਘਰੋਂ, ਉਹਨਾਂ ਨੇ ਫਿਰ ਡਬਲ ਰੋਟੀਆਂ ਵਗੈਰਾ ਨਿਊਟਰੀ ਵਗੈਰਾ ਦਿੱਤੀਆਂ, ਉਹ ਅਸੀਂ ਖਾਧਾ ਪੀਤਾ, ਮੱਕੀ ਟਾਈਮ ਪਾਸ ਕੀਤਾ ਅਸੀਂ। ਤੇ ਬਾਕੀ ਕੱਪੜੇ ਲੀੜੇ ਜੋ ਵੀ ਆ ਸਾਡੇ, ਚੌਲ ਆ, ਕਣਕ ਆ, ਸਭ ਕੁਝ ਖਰਾਬ ਹੋ ਗਿਆ। ਡਰਮ ਡਰਮ ਸਭ ਟੁੱਟ ਗਏ, ਜੋ ਵੀ ਦਾਣਾ ਪੱਕਾ ਸੀ ਸਭ ਰੂੜੀ ਤੇ ਸੁੱਟਿਆ ਆਪਾਂ।
ਬਿਸਤਰੇ ਵਗੈਰਾ?
ਬਿਸਤਰੇ ਵਗੈਰਾ ਸਭ ਖਰਾਬ ਹੈ। ਬਸ ਕੁਛ ਹੀ ਕੱਪੜੇ ਬਚੇ ਆ ਪਾਉਣ ਵਾਸਤੇ, ਕੋਈ ਅਮ, ਜਿਹੜਾ ਲੱਭ ਲਈਦਾ ਉਹ ਬਸ ਪਾ ਲਈਦਾ, ਬਾਕੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਬੱਚ- ਬੱਚਿਆਂ ਦੇ ਕੱਪੜੇ?
ਬੱਚਿਆਂ ਦੇ ਕੱਪੜੇ ਸਭ ਕੁਝ ਖਰਾਬ ਹੋ ਗਿਆ। ਕੋਠਾ ਕੋਠਾ ਵੀ ਡਿੱਗ ਜਾਣਾ ਤੇ ਅਸੀਂ ਬਾਹਰ ਬੈਠਿਆ ਤਰਪਾਲ ਪਾ ਕੇ।
ਕਿਉਂਕਿ ਕੋਠੇ ਜਿਹੜੇ ਆ ਉਹ ਛੱਤਾਂ ਜਿਹੜੀਆਂ ਨੇ ਹੁਣ ਧੁੱਪਾਂ ਦੇ ਨਾਲ।
ਹਾਂ, ਛੱਤਾਂ ਹਾਂ, ਧੁੱਪਾਂ ਦੇ ਨਾਲ ਬਾਲੇ ਵੀ ਟੁੱਟ ਗਏ ਦੇ ਆ, ਦਰੇਰਾਂ ਵੀ ਕੰਧਾਂ ਚ ਆ ਗਈ ਦੀਆਂ ਵਾ। ਅਸੀਂ ਅੰਦਰ ਜਾਣ ਤੋਂ ਵੀ ਡਰਦੇ ਪਏ ਆ ਵੀ ਕੋਈ ਟਾਈਮ ਵੀ ਕਿਸੇ ਟਾਈਮ ਵੀ ਬਾਕੀ ਕੋਠਾ ਡਿੱਗ ਸਕਦਾ ਵਾ। ਤੇ ਬੱਚੇ ਨੇ ਛੋਟੇ ਉਹ ਪੜ੍ਹਦੇ ਪਏ ਹਲੇ, ਕੋਈ ਦਿਹਾੜੀ ਟੱਪਾ ਲਾਉਣ ਵਾਲਾ ਕੋਈ ਹੈ ਨਹੀਂ ਹੈ। ਘਰ ਵਾਲਾ ਤੇ ਉਹ ਸਿਰਫ ਦਿਹਾੜੀ ਦੇ ਕੰਮ ਕਰਦੇ ਆ, ਬਾਕੀ ਹੈਲਪਰ ਤੇ ਲੱਗੇ ਦੇ ਆ ਲੱਕੜ ਦੇ ਕੰਮ ਦੇ ਨਾਲ।
ਤਿੰਨ ਸੌ ਰੁਪਏ ਦਿਹਾੜੀ ਹੈ ਸਾਰੀ ਤੇ ਬੱਚੇ ਤਿੰਨ ਬੇਟੇ ਆ।
ਕਿੰਨੇ ਬੱਚੇ ਆ? ਕਿੰਨੇ ਬੇਟੇ ਆ?
ਹਾਂਜੀ, ਪੜ੍ਹਦੇ ਆ ਸਕੂਲੇ।
ਤੇ ਬੱਚਿਆਂ ਨੂੰ ਲੈ ਕੇ ਮੁਸ਼ਕਲ ਹੋ ਗਿਆ ਫਿਰ ਲੱਗਣਾ।
ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ। ਦੋ ਤਿੰਨ ਦੋ ਤਿੰਨ ਦਿਨ ਤਾਂ ਆਪਾਂ ਭੁੱਖੇ ਵੀ ਰਹੇ ਆ ਕੋਠੇ ਤੇ, ਸਗੋਂ ਬਾਹਰ ਬਹਿਣ ਦੀ ਤੰਗੀ, ਨਹਾਉਣ ਬਣਾਉਣ ਦੀ, ਜੋ ਵੀ ਪਾਣੀ ਪੀਣ ਦੀ ਬੜੀ ਤੰਗੀ, ਬਹੁਤ ਮੁਸ਼ਕਲ ਕੀਤੀ। ਮੱਕੀ ਇੰਨਾ ਕੁ ਟਾਈਮ ਅਸੀਂ ਔਖਾ ਕੱਢਿਆ ਨਾ। ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਨੇ ਵੀ ਚਲੋ ਸਾਡੇ ਗਰੀਬਾਂ ਲੋਕਾਂ ਨੂੰ ਗਰਾਂਡਾ ਗਰੂੰਡਾ ਪਾਉਣ, ਅਸੀਂ ਆਪਣੇ ਰਹਿਣ ਦਾ ਢੰਗ ਬਣਾਈਏ।
ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਇਹੀ ਕਹਿਣਾ ਚਾਹੁੰਦੇ ਵੀ ਬਸ ਗਰੀਬਾਂ ਦੀ ਹੈਲਪ ਕਰਨ। ਬਾਕੀ ਘਰ ਜਿਹੜੇ ਵੀ ਕੋਈ ਫੇਰਾ ਮਾਰਨ ਆਉਂਦੇ ਆ, ਕੋਈ ਪੁੱਛ-ਗਿੱਛ ਕਰਨ ਆਉਂਦੇ ਆ, ਆਉਂਦੇ ਜ਼ਰੂਰ ਆ ਵੀ ਅਸੀਂ ਪੰਜਾਂ ਦਿਨਾਂ ਨੂੰ ਆਵਾਂਗੇ, ਦਸਾਂ ਦਿਨਾਂ ਨੂੰ ਆਵਾਂਗੇ, ਤੁਹਾਡੀ ਹੈਲਪ ਕਰਾਂਗੇ। ਆਉਂਦਾ ਕੋਈ ਵੀ ਨਹੀਂ ਆ। ਬਸ ਹੋ ਕੇ ਚੱਲ ਜਾਂਦੇ ਆ, ਵੀਡੀਓ ਬਣਾ ਕੇ ਚੱਲ ਜਾਂਦੇ ਆ, ਪੁੱਛ ਗਿੱਛ ਕਰਕੇ ਚੱਲ ਜਾਂਦੇ ਆ। ਬਸ ਉਹਨਾਂ ਅੱਗੇ ਇਹੀ ਬੇਨਤੀ ਆ, ਸਾਡੇ ਗਰੀਬਾਂ ਦਾ ਸੋਚਣ। ਅਸੀਂ ਨਿੱਕੇ ਨਿੱਕੇ ਬੱਚੇ ਲੈ ਕੇ ਕਿੱਥੇ ਜਾਈਏ?
ਕਿੰਨਾ ਕੁ ਨੁਕਸਾਨ ਜੇਕਰ ਆਪਾਂ ਕਹਿ ਨਹੀਂ ਸਕਦੇ ਹੋ ਗਿਆ?
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਹੈ।
ਇੱਕ ਗਰੀਬ ਬੰਦੇ ਤੋਂ ਸਮਾਨ ਬਣਦਾ ਮੁਸ਼ਕਲ ਨਾਲ ਹੈ ਜੇ।
ਮੁਸ਼ਕਲ ਦੇ ਨਾਲ ਬਣਦਾ ਆ ਤੇ ਜਿਹੜੇ ਆਪਾਂ ਲੋਕਾਂ ਦੇ ਜਿਹੜੇ ਪੈਸੇ ਦੇਣੇ ਆ, ਉਹ ਅਲੱਗ ਹਰੇ। ਜੇ ਅਸੀਂ ਮੰਨ ਲਓ ਚੀਜ਼ਾਂ ਬਣਾਈ ਦੀ ਵੀ ਸੀ ਜਾਂ ਮੱਕੀ ਕਿਸੇ ਕੋ ਚੁੱਕ ਚੁਕਾ ਕੇ ਹੋਰ ਆਧਾਰ ਤਾਂ ਪਾੜਾ ਵੱਖਰਾ ਪਿਆ ਦਾ ਵਾ। ਕੰਮ ਕਾਰ ਵੀ ਬੰਦ ਹੋ ਗਏ ਦੇ ਆ। ਦਰਸ਼ਨ ਦੇਖੋ ਘਰ ਵਿਹਲੇ ਬੈਠੇ ਦੇ ਆ ਤੇ ਖਾਣ ਪੀਣ ਦੀ ਬੜੀ ਤੰਗੀ ਹੋ ਗਈ ਦੀ ਆ।
ਹਾਲਾਤ ਇਦਾਂ ਆ ਵੀ ਫੇਰ ਉਹ ਭੈਣ ਨੇ ਜਿਹੜੀ ਗੱਲ ਕਹੀ ਹੈ ਵੀ ਕਿਸ਼ਤਾਂ ਵੀ ਨਹੀਂ ਦਿੱਤੀਆਂ ਜਾਂਦੀਆਂ ਕਈ ਵਾਰੀ ਸਮਾਨ ਦੀਆਂ, ਹਾਲੇ ਕਿ ਸਮਾਨ ਦੀਆਂ ਕਿਸ਼ਤਾਂ ਦੇਣੀਆਂ ਵੀ ਮੁਸ਼ਕਲ ਹੋਈਆਂ ਪਈਆਂ ਨੇ ਤੇ ਅ, ਡਰਦੇ ਮਾਰੇ ਘਰ ਦੇ ਅੰਦਰ ਵੀ ਨਹੀਂ ਬੈਠੇ, ਤਰਪਾਲ ਪਾ ਕੇ ਬਾਹਰ ਹੀ ਬੈਠੇ ਹੋਏ ਆ ਵੀ ਕਿਤੇ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਸੰਸਥਾਵਾਂ ਪਹੁੰਚਦੀਆਂ ਪਈਆਂ ਨੇ, ਪਰ ਹੌਲੀ ਹੌਲੀ ਸਰਵੇ ਕਰਕੇ ਸ਼ਾਇਦ ਅ, ਸੰਸਥਾਵਾਂ ਜਾਂ ਸਰਕਾਰ ਇਹਨਾਂ ਤੱਕ ਪਹੁੰਚੇ ਤੇ ਇਹਨਾਂ ਦੀ ਹੈਲਪ ਜ਼ਰੂਰ ਕਰੇ। ਅਸੀਂ ਵੀ ਇਹੀ ਬੇਨਤੀ ਕਰਦੇ ਆ ਵੀ ਜੋ ਵੀ ਹੋ ਸਕੇ ਇਹਨਾਂ ਲੋਕਾਂ ਵਾਸਤੇ ਜ਼ਰੂਰ ਕੀਤਾ ਜਾਵੇ, ਕਿਉਂਕਿ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।